ਅਸੀਂ ਰੋਜ਼ਾਨਾ ਬਚਨ ਦ੍ਰਿੜ ਕਰਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਸੱਚਾ ਸ਼ਬਦ ਕੇਵਲ ਪਰਮਾਤਮਾ ਵਾਸਤੇ ਹੈ, ਕਿਉਂਕਿ ਸੱਚ ਬਦਲਦਾ ਨਹੀਂ। ਜਿੱਥੇ ਪਰਮਾਤਮਾ ਵਾਸਤੇ ਸੱਚ ਸ਼ਬਦ ਵਰਤਿਆ ਗਿਆ ਹੈ, ਉੱਥੇ ਦੁਨੀਆ ਵਾਸਤੇ ਕੂੜ ਵਰਤਿਆ ਗਿਆ ਹੈ, ਨਾਸਵੰਤ ਵਰਤਿਆ ਗਿਆ ਹੈ। ਪਾਤਸ਼ਾਹ ਨੇ ਬਾਣੀ ਵਿੱਚ ਕਹਿ ਦਿੱਤਾ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ ਮਮ ਸਰ ਮੋਏ ਅਜ਼ਰਾਈਲ। ਕਹਿੰਦੇ ਹੇ ਭਾਈ, ਇਹ ਜਿਹੜੀ ਦੁਨੀਆ ਹੈ ਇਹ ਨਾਸਵੰਤ ਹੈ, ਭਾਵੇਂ ਇਸ ਦੀ ਚਮਕ ਬੜੀ ਲਿਸ਼ਕਦੀ ਹੈ, ਜਿਵੇਂ ਬਿਜਲੀ ਲਿਸ਼ਕਦੀ ਹੈ ਨਾ, ਇਵੇਂ ਹੀ ਇਸ ਦੀ ਚਮਕ ਹੈ, ਪਰ ਇਹ ਸਦੀ ਵੀ ਰਹਿਣ ਵਾਲੀ ਨਹੀਂ। ਚਮਕ ਜ਼ਰੂਰ ਹੈ ਪਰ ਹੈ ਨਾਸਵੰਤ। ਚਿਲਮਿਲ ਬਿਸਿਆਰ ਦੁਨੀਆ ਫਾਨੀ, ਕਾਲੂਬ ਅਕਲ ਮਨ ਗੌਰ ਨ ਮਾਨੀ। ਹੇ ਮੇਰੇ ਮਨ, ਤੂੰ ਸੱਚ ਕਰਕੇ ਨਹੀਂ ਜੇ ਜਾਣਦਾ ਕਿ ਇਹ ਦੁਨੀਆ ਨਾਸਵੰਤ ਹੈ। ਆਪਾਂ ਸਾਰਿਆਂ ਨੇ ਆਸਾ ਕੀ ਵਾਰ ਦਾ ਕੀਰਤਨ ਸਰਵਣ ਕੀਤਾ। ਪਾਤਸ਼ਾਹ ਕਹਿੰਦੇ ਮਤਾ ਭੁਲੇਖੇ ਵਿੱਚ ਰਹਿ ਜਾਣਾ ਕਿ ਦੁਨੀਆ ਦੇ ਅੰਦਰ ਕੋਈ ਚੀਜ਼ ਥਿਰ ਰਹਿਣ ਵਾਲੀ ਹੈ। ਕਹਿੰਦੇ ਇੱਥੇ ਕੋਈ ਥਿਰ ਨਹੀਂ, ਸਾਰਾ ਨਾਸਵੰਤ ਹੈ, ਕੂੜ ਦਾ ਪਸਾਰਾ ਹੈ, ਸਾਰਾ ਇਹ ਛਲ ਹੈ। ਆਪ ਸਾਰਿਆਂ ਨੇ ਸ਼ਲੋਕ ਚੇਤੇ ਹੋਵੇਗਾ, ਸੁਣਿਆ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਇੱਥੇ ਰਾਜਾ ਵੀ ਕੂੜ ਹੈ, ਪਰਜਾ ਵੀ ਕੂੜ ਹੈ, ਨਾਸਵੰਤ ਹੈ, ਛਲ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਰਾਜੇ ਮਹਾਰਾਜਿਆਂ ਦੇ ਸ਼ਾਨੇ, ਪਾਤਸ਼ਾਹ ਕਹਿੰਦੇ ਉਹਨਾਂ ਦੇ ਮਹਿਲ ਮੰਡਪ, ਉਹਨਾਂ ਵਿੱਚ ਬੈਠਣ ਵਾਲੇ ਸਾਰੇ ਕੂੜ ਨੇ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਸੋਨਾ ਚਾਂਦੀ ਅਤ ਦੇ ਮਹਿੰਗੇ ਕੀਮਤੀ ਚੀਜ਼ਾਂ ਨੇ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਹੈ ਨਾਸਵੰਤ, ਸਦੀ ਵੀ ਰਹਿਣ ਵਾਲਾ ਇਹਨਾਂ ਵਿੱਚੋਂ ਕੋਈ ਨਹੀਂ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਅਸੀਂ ਆਪਣੇ ਸਰੀਰ ਦਾ ਮਾਣ ਕਰਦੇ ਹਾਂ, ਆਪਣੇ ਰੂਪ ਦਾ ਅਹੰਕਾਰ ਕਰਦੇ ਹਾਂ। ਪਾਤਸ਼ਾਹ ਕਹਿੰਦੇ ਸੱਜਣਾ, ਇੱਕ ਦਿਨ ਇਹ ਵੀ ਨਾਸ ਹੋ ਜਾਏਗਾ।